ਨਮਸਕਾਰ, ਆਸ਼ੀਸ਼ ਮਿੱਤਲ ਇੱਥੇ ਆਰਸਨ ਵੁੱਡਸ ਤੋਂ, ਅਤੇ ਇਸ ਵਾਰ ਮੈਂ ਤੁਹਾਨੂੰ ਇੱਕ ਪੂਰਾ ਘਰੇਲੂ ਸੈੱਟ ਦਿਖਾਵਾਂਗਾ ਜਿਸ ਵਿੱਚ ਇੱਕ ਬੈੱਡਰੂਮ ਸੈੱਟ ਵੀ ਸ਼ਾਮਲ ਹੈ ਅਤੇ ਬੈੱਡਰੂਮ ਸੈੱਟ ਵਿੱਚ ਇੱਕ ਬੈੱਡ, ਓਟੋਮੈਨ, ਕੁਰਸੀ, ਚੇਅਰ ਸੈੱਟ, ਇੱਕ ਕਾਫੀ ਟੇਬਲ ਦੇ ਨਾਲ ਦੋ ਕੁਰਸੀਆਂ। ਫਿਰ ਸਾਡੇ ਕੋਲ ਇੱਕ ਡਰੈਸਿੰਗ ਟੇਬਲ ਹੈ, ਇੱਕ ਟੀਵੀ ਯੂਨਿਟ, ਇੱਕ ਪੂਰੇ ਆਕਾਰ ਦਾ ਸ਼ੀਸ਼ਾ, ਇੱਕ ਪੂਰਾ ਆਕਾਰ ਦਾ ਸ਼ੀਸ਼ਾ। ਫਿਰ ਸਾਡੇ ਕੋਲ ਇੱਕ ਡਾਈਨਿੰਗ ਟੇਬਲ, ਇੱਕ ਡਬਲ ਉਕਰਿਆ ਸੋਫਾ ਸੈੱਟ ਹੈ ਅਤੇ ਲਿਵਿੰਗ ਰੂਮ ਸੈੱਟ ਵਿੱਚ ਇੱਕ ਝੂਲਾ ਸ਼ਾਮਲ ਹੁੰਦਾ ਹੈ, ਇੱਕ ਝੂਲਾ ਜੋ ਇਸ ਨੂੰ ਪੂਰੀ ਤਰ੍ਹਾਂ ਇੱਕ ਵੱਖਰਾ ਸੈੱਟ ਬਣਾਉਂਦਾ ਹੈ। ਇਸ ਵਿੱਚ ਇੱਕ ਕਰੌਕਰੀ ਯੂਨਿਟ ਵੀ ਸ਼ਾਮਲ ਹੈ। ਮੈਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਇੱਕ ਇੱਕ ਕਰਕੇ ਦਿਖਾਵਾਂਗਾ। ਆਓ ਇੱਥੇ ਬਿਸਤਰੇ ਨਾਲ ਸ਼ੁਰੂ ਕਰੀਏ। ਉਹ ਸਭ ਕੁਝ ਜੋ ਮੈਂ ਤੁਹਾਨੂੰ ਹੁਣ ਦਿਖਾਉਣ ਜਾ ਰਿਹਾ ਹਾਂ, ਟੀਕ ਦੀ ਲੱਕੜ ਵਿੱਚ ਹੈ। ਹਿੰਦੀ ਵਿੱਚ ਅਸੀਂ ਇਸ ਨੂੰ ਸਾਗਵਾਨ ਦੀ ਲੱਕੜ ਕਹਿੰਦੇ ਹਾਂ। ਭਾਰੀ ਉਕਰੀ ਹੋਈ। ਹਰ ਚੀਜ਼ ਭਾਰੀ ਉਕਰੀ ਹੋਈ ਹੈ। ਹਰ ਜਗ੍ਹਾ ਬਹੁਤ ਕਲਾਤਮਕ ਡਿਜ਼ਾਈਨ ਅਤੇ ਸਾਡੇ ਕੈਟਾਲਾਗ ਵਿੱਚੋਂ ਇੱਕ ਚੋਟੀ ਦੇ ਮਾਡਲ ਨੂੰ ਗਾਹਕ ਦੁਆਰਾ ਮੌਕੇ ਲਈ ਚੁਣਿਆ ਗਿਆ ਹੈ। ਬੈੱਡ ਵਿੱਚ ਇੱਕ ਕਿੰਗ ਸਾਈਜ਼ ਬੈੱਡ ਸ਼ਾਮਲ ਹੈ। ਦੋ ਨਾਈਟ ਸਟੈਂਡਸ ਨੂੰ ਸਾਈਡ ਟੇਬਲ ਵੀ ਕਿਹਾ ਜਾਂਦਾ ਹੈ, ਬਹੁਤ ਹੀ ਸੌਖਾ ਚੀਜ਼, ਅਤੇ ਇੱਕ ਓਟੋਮਨ ਜਾਂ ਅਸੀਂ ਇਸ ਨੂੰ ਇੱਥੇ ਬੈਠਣ ਵਾਲਾ ਬੈੱਡ ਬੈਂਚ ਕਹਿੰਦੇ ਹਾਂ। ਬੈੱਡ ਬੈਂਚ ਇੱਕ ਬਹੁਤ ਹੀ ਦਿਲਚਸਪ ਸੰਕਲਪ ਹੈ। ਇਹ ਬੈਠਣ ਵਾਲੀ ਕੁਰਸੀ ਦਾ ਕੰਮ ਕਰ ਸਕਦਾ ਹੈ। ਇਹ ਇੱਕ ਪਿਆਰ ਸੈਟੀ ਦੇ ਤੌਰ ਤੇ ਕੰਮ ਕਰ ਸਕਦਾ ਹੈ ਅਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਸਾਰੇ ਪਾਸਿਆਂ ਤੋਂ ਖੁੱਲ੍ਹਾ ਹੈ। ਇਸ ਲਈ ਇਹ ਕਿਤੇ ਵੀ ਜਾ ਸਕਦਾ ਹੈ ਅਤੇ ਬੈੱਡਰੂਮ ਸੈੱਟ ਦੇ ਨਾਲ ਬਹੁਤ ਚੰਗੀ ਤਰ੍ਹਾਂ ਜੈਲ ਕਰ ਸਕਦਾ ਹੈ। ਫਿਰ ਸਾਡੇ ਕੋਲ ਇੱਕ ਕਾਫੀ ਟੇਬਲ ਦੇ ਨਾਲ ਦੋ ਕੁਰਸੀਆਂ ਵੀ ਇੱਕ ਬਹੁਤ ਵਧੀਆ ਸੰਕਲਪ ਹੈ। ਅਤੇ ਪਿਛਲੀ ਉਚਾਈ ਜੋ ਤੁਸੀਂ ਦੇਖਦੇ ਹੋ, ਥੋੜ੍ਹੀ ਉੱਚੀ ਹੈ। ਇਸ ਲਈ ਇਹ ਅਰਧ ਉੱਚ ਦਾ ਵੀ ਕੰਮ ਕਰਦਾ ਹੈ। ਬੈੱਡਰੂਮ ਦੀ ਕੁਰਸੀ ਆਮ ਤੌਰ ਤੇ ਉੱਚੀ ਪਿੱਠ ਵਾਲੀਆਂ ਕੁਰਸੀਆਂ ਅੱਜਕੱਲ੍ਹ ਬਹੁਤ ਪਸੰਦ ਕੀਤੀਆਂ ਜਾਂਦੀਆਂ ਹਨ, ਪਰ ਇਹ ਇੱਕ ਅਰਧ ਉੱਚੀ ਨਹੀਂ, ਬਹੁਤ ਉੱਚੀ ਨਹੀਂ, ਬਹੁਤ ਘੱਟ ਨਹੀਂ ਅਤੇ ਬਹੁਤ ਵਧੀਆ ਡਿਜ਼ਾਈਨ ਹੈ। ਕਾਫੀ ਮਸ਼ਹੂਰ ਕੁਰਸੀ ਵਿੱਚ ਸਭ ਤੋਂ ਵੱਧ ਪਸੰਦ ਕੀਤਾ ਗਿਆ ਮਾਡਲ ਦੁਬਾਰਾ ਆਫ ਵਾਈਟ ਗੋਲਡ ਹਾਈਲਾਈਟਿੰਗ ਅਤੇ ਗਾਹਕ ਦੁਆਰਾ ਚੁਣੇ ਗਏ ਫੈਬਰਿਕ ਵਿੱਚ। ਜਦੋਂ ਅਸੀਂ ਬਿਸਤਰੇ ਬਾਰੇ ਗੱਲ ਕਰਦੇ ਹਾਂ, ਤਾਂ ਬਿਸਤਰੇ ਆਮ ਤੌਰ ਤੇ ਕਿੰਗ ਸਾਈਜ਼ ਜਾਂ ਰਾਣੀ ਦੇ ਆਕਾਰ ਦੇ ਹੁੰਦੇ ਹਨ। ਤੁਸੀਂ ਸੁਪਰ ਕਿੰਗ ਸਾਈਜ਼ ਲਈ ਵੀ ਜਾ ਸਕਦੇ ਹੋ ਜਾਂ ਜੇ ਤੁਹਾਡੇ ਮਨ ਵਿੱਚ ਕੋਈ ਖਾਸ ਮਾਪ ਹੈ, ਇਹ ਵੀ ਕੰਮ ਕਰ ਸਕਦਾ ਹੈ। ਅਤੇ ਇਹ ਦੁਬਾਰਾ ਸਟੋਰੇਜ ਵਿੱਚ ਹੈ, ਪਰ ਇਹ ਸਟੋਰੇਜ ਉਸ ਤੋਂ ਬਿਲਕੁਲ ਵੱਖਰੀ ਹੈ ਜੋ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੈ। ਇਹ ਸਾਹਮਣੇ ਤੋਂ ਖੁੱਲ੍ਹਦਾ ਹੈ।
ਅਤੇ ਬਾਕਸ ਇੱਕ ਸਿੰਗਲ ਬਾਕਸ ਹੈ, ਇਸ ਲਈ ਸਾਨੂੰ ਪੂਰੇ ਬਕਸੇ ਨੂੰ ਇਕੱਠੇ ਹਿਲਾਉਣ ਦੀ ਲੋੜ ਹੈ ਅਤੇ ਇਹ ਦੋਵੇਂ ਪਾਸੇ ਦੋਹਰੇ ਹਾਈਡ੍ਰੋਲਿਕ ਦੇ ਨਾਲ ਸਾਹਮਣੇ ਤੋਂ ਖੁੱਲ੍ਹਦਾ ਹੈ। ਬੈੱਡ ਸਟੋਰੇਜ ਦੀ ਧਾਰਨਾ, ਜਿਸ ਬਾਰੇ ਮੈਂ ਪਹਿਲਾਂ ਵੀ ਵਿਆਖਿਆ ਕੀਤੀ ਹੈ, ਆਮ ਤੌਰ ਤੇ ਅਸੀਂ ਦੋਵਾਂ ਪਾਸਿਆਂ ਨੂੰ ਇੱਕ ਪਾਸੇ ਪੂਰੀ ਸਾਈਡ ਅਤੇ ਦੋ ਵੱਖ-ਵੱਖ ਬਕਸੇ ਪ੍ਰਦਾਨ ਕਰਦੇ ਹਾਂ, ਕਿਉਂਕਿ ਉਹ ਆਵਾਜਾਈ ਲਈ ਆਸਾਨ ਹਨ। ਦੋ ਵੱਖ-ਵੱਖ ਬਕਸੇ ਅਤੇ ਤੁਸੀਂ ਇੱਕ ਪਾਸੇ ਖੋਲ੍ਹ ਸਕਦੇ ਹੋ ਅਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਹਾਨੂੰ ਪੂਰਾ ਸਟੋਰੇਜ, ਪੂਰਾ ਖੁੱਲ੍ਹਾ ਖੇਤਰ ਮਿਲਦਾ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਇਕਾਈਆਂ ਵਿੱਚ ਤੁਸੀਂ ਇੱਥੇ ਕੀ ਦੇਖਦੇ ਹੋ, ਜਦੋਂ ਮੈਂ ਇੱਥੇ ਖੜ੍ਹਾ ਹੁੰਦਾ ਹਾਂ, ਮੈਨੂੰ ਪਿਛਲੇ ਪਾਸੇ ਦੇ ਖੇਤਰ ਤੱਕ ਬਹੁਤ ਸੀਮਤ ਪਹੁੰਚ ਮਿਲਦੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ। ਇਸ ਲਈ ਆਮ ਤੌਰ ਤੇ ਇਹ ਸਿਰਫ ਅੰਸ਼ਕ ਤੌਰ ਤੇ ਵਰਤਿਆ ਜਾਂਦਾ ਹੈ, ਇਹ ਪੂਰੀ ਤਰ੍ਹਾਂ ਨਹੀਂ ਵਰਤਿਆ ਜਾਂਦਾ ਹੈ। ਪਰ ਜਦੋਂ ਸਾਡੇ ਕੋਲ ਸਾਈਡ ਸਟੋਰੇਜ ਹੁੰਦੀ ਹੈ, ਤਾਂ ਸਾਡੇ ਕੋਲ ਪੂਰੇ ਬਾਕਸ ਖੇਤਰ ਤੱਕ ਪੂਰੀ ਪਹੁੰਚ ਹੁੰਦੀ ਹੈ। ਸਟੋਰੇਜ ਵਿੱਚ ਦੂਜਾ ਵਿਕਲਪ ਸਾਈਡ ਦਰਾਜ਼ ਹੋ ਸਕਦਾ ਹੈ। ਦੋ ਪੁੱਲ ਆਊਟ ਦਰਾਜ਼, ਜਾਂ ਅਸੀਂ ਤੁਹਾਨੂੰ ਦੋਵੇਂ ਵਿਕਲਪ ਇਕੱਠੇ ਪ੍ਰਦਾਨ ਕਰ ਸਕਦੇ ਹਾਂ, ਇੱਕ ਪਾਸੇ ਖੁੱਲ੍ਹਣਯੋਗ, ਦੂਜੇ ਪਾਸੇ ਦੇ ਦਰਾਜ਼। ਇਹਨਾਂ ਸਾਰੀਆਂ ਧਾਰਨਾਵਾਂ ਨੂੰ ਮੈਂ ਪਹਿਲਾਂ ਸਮਝਾਇਆ ਹੈ। ਮੈਂ ਪਹਿਲਾਂ ਵੀਡੀਓਜ਼ ਵਿੱਚ ਦਿਖਾਇਆ ਹੈ ਕਿ ਸਕਰੀਨ ਤੇ ਇੱਕ ਛੋਟੀ ਜਿਹੀ ਕਲਿੱਪ ਚੱਲ ਰਹੀ ਹੈ, ਜੋ ਤੁਹਾਨੂੰ ਪ੍ਰਦਾਨ ਕਰਦਾ ਹੈ, ਜੋ ਤੁਹਾਨੂੰ ਦੋਵੇਂ ਵਿਕਲਪ ਦਿਖਾਉਂਦਾ ਹੈ। ਆਮ ਤੌਰ ਤੇ ਸਟੋਰੇਜ ਲਈ ਸਭ ਤੋਂ ਵਧੀਆ ਵਿਕਲਪ ਦੋਵਾਂ ਪਾਸਿਆਂ ਲਈ ਸਾਈਡ ਖੁੱਲ੍ਹਣਯੋਗ ਸਟੋਰੇਜ ਹੈ, ਕਿਉਂਕਿ ਇਹ ਸਾਨੂੰ ਪੂਰਾ ਖੇਤਰ ਪ੍ਰਦਾਨ ਕਰਦਾ ਹੈ ਅਤੇ ਉਹਨਾਂ ਤੱਕ ਪਹੁੰਚਣਾ ਵੀ ਆਸਾਨ ਹੈ, ਕਿਉਂਕਿ ਇਸ ਪਾਸੇ ਸਾਡੇ ਕੋਲ ਕੁਝ ਨਹੀਂ ਹੈ। ਇਹ ਇੱਕ ਨੀਵਾਂ ਖੇਤਰ ਹੈ, ਇਸ ਲਈ ਗੱਦੇ ਦੇ ਹੇਠਾਂ ਹੱਥ ਨੂੰ ਸਲਾਈਡ ਕਰਨਾ ਅਤੇ ਇਸ ਨੂੰ ਅੱਗੇ ਅਤੇ ਪਿੱਛੇ ਵੱਲ ਖਿੱਚਣਾ ਕਾਫੀ ਆਸਾਨ ਹੈ। ਆਮ ਤੌਰ ਤੇ ਇਹ ਥੋੜ੍ਹਾ ਮੁਸ਼ਕਲ ਹੁੰਦਾ ਹੈ। ਇਸ ਲਈ ਇਹ ਸਟੋਰੇਜ ਹਿੱਸਾ ਹੈ। ਫਿਰ ਅਸੀਂ ਨਾਈਟ ਸਟੈਂਡ ਵੱਲ ਵਧਦੇ ਹਾਂ। ਨਾਈਟ ਸਟੈਂਡ ਬਹੁਤ ਹੀ ਸੁਵਿਧਾਜਨਕ ਹਨ, ਕਿਉਂਕਿ ਰਾਤ ਨੂੰ ਤੁਹਾਨੂੰ ਅਸਲ ਪਹੁੰਚਯੋਗ, ਆਸਾਨੀ ਨਾਲ ਪਹੁੰਚਯੋਗ ਚੀਜ਼ ਦੀ ਲੋੜ ਹੁੰਦੀ ਹੈ। ਆਪਣੇ ਮੋਬਾਈਲ ਫੋਨ ਦਾ ਚਾਰਜਰ ਜਾਂ ਜਿਹੜੀਆਂ ਕਿਤਾਬਾਂ ਤੁਸੀਂ ਪੜ੍ਹ ਰਹੇ ਹੋ ਜਾਂ ਪਾਣੀ ਦੀ ਬੋਤਲ ਜਾਂ ਦਵਾਈਆਂ ਵਰਗੀ ਕੋਈ ਚੀਜ਼। ਅਤੇ ਇਸ ਲਈ ਇਹ ਚੀਜ਼ਾਂ ਬਹੁਤ ਸੌਖੀਆਂ ਹਨ, ਬਿਸਤਰੇ ਦੇ ਬਹੁਤ ਨੇੜੇ ਹਨ, ਤਾਂ ਜੋ ਤੁਸੀਂ ਇਸ ਤੱਕ ਆਸਾਨੀ ਨਾਲ ਪਹੁੰਚ ਸਕੋ। ਮੋਬਾਈਲ ਜਾਂ ਆਪਣੇ ਨੇੜੇ ਦੀਆਂ ਹੋਰ ਚੀਜ਼ਾਂ ਰੱਖਣ ਲਈ ਤੁਹਾਨੂੰ ਬਿਸਤਰੇ ਤੋਂ ਉੱਠਣ ਦੀ ਲੋੜ ਨਹੀਂ ਹੈ। ਅਟੋਮੋਨ ਇੱਥੇ ਹੈ ਅਤੇ ਫਿਰ ਅਸੀਂ ਇੱਕ ਬੈੱਡਰੂਮ ਵਿੱਚ ਦੂਜੀ ਮਹੱਤਵਪੂਰਨ ਚੀਜ਼ ਡਰੈਸਿੰਗ ਯੂਨਿਟ ਤੇ ਜਾਵਾਂਗੇ। ਇਹ ਡਰੈਸਿੰਗ ਯੂਨਿਟ ਇੱਕ ਫੈਚ ਸੰਕਲਪ ਹੈ। ਫੈਚ ਸੰਕਲਪ ਵਿੱਚ ਆਮ ਤੌਰ ਤੇ ਸਾਡੇ ਕੋਲ ਤਿੰਨ ਸ਼ੀਸ਼ੇ ਹੁੰਦੇ ਹਨ। ਇਸੇ ਤਰ੍ਹਾਂ ਡਿਜ਼ਾਈਨ ਇੱਥੇ ਹੈ। ਇਹ ਭਾਗਾਂ ਵਿੱਚ ਹੈ ਅਤੇ ਭਾਵੇਂ ਤੁਸੀਂ ਚਾਹੁੰਦੇ ਹੋ ਕਿ ਹਿੱਸਾ ਸਲਾਈਡ ਹੋਵੇ, ਇਹ ਹਿੱਸਾ ਥੋੜ੍ਹਾ ਜਿਹਾ ਕਰਵ ਵੀ ਹੋ ਸਕਦਾ ਹੈ। ਇਸ ਲਈ ਕਰਵ ਦੇ ਨਾਲ ਕੀ ਹੁੰਦਾ ਹੈ, ਜਦੋਂ ਤੁਸੀਂ ਇੱਥੇ ਖੜ੍ਹੇ ਹੁੰਦੇ ਹੋ ਤਾਂ ਤੁਹਾਨੂੰ ਸਾਈਡ ਦਿੱਖ ਵੀ ਮਿਲਦੀ ਹੈ, ਤਾਂ ਜੋ ਤੁਸੀਂ ਡਰੈਸਿੰਗ ਡਾਈਮ ਅਤੇ ਬੈਠਣ ਵਾਲੀ ਕੁਰਸੀ ਲਈ ਪੂਰੀ ਦਿੱਖ ਪ੍ਰਾਪਤ ਕਰੋ।
ਬਹੁਤ ਜ਼ਰੂਰੀ।
ਭਾਵੇਂ ਇਹ ਛੋਟੀ ਜਿਹੀ ਗੱਲ ਹੈ, ਪਰ ਪਹਿਰਾਵੇ ਦੇ ਨਾਲ-ਨਾਲ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਔਰਤਾਂ ਸਾਡੇ ਘਰ ਦੀਆਂ ਰਾਣੀਆਂ ਨੂੰ ਕੱਪੜੇ ਪਾਉਣ ਲਈ ਸਮਾਂ ਚਾਹੀਦਾ ਹੈ।
ਅਤੇ ਉਹ ਬੈਠ ਕੇ ਮੇਕਅਪ ਕਰਵਾਉਣਾ ਅਤੇ ਸਹੀ ਢੰਗ ਨਾਲ ਕੱਪੜੇ ਪਾਉਣਾ ਪਸੰਦ ਕਰਨਗੇ। ਇਹ ਡਰੈਸਿੰਗ ਯੂਨਿਟ ਲਈ ਬਹੁਤ ਹੀ ਸੌਖਾ ਅਤੇ ਬਹੁਤ ਲੋੜੀਂਦੀ ਚੀਜ਼ ਹੈ। ਡਿਜ਼ਾਈਨ, ਨੱਕਾਸ਼ੀ, ਅਦਭੁਤ ਨੱਕਾਸ਼ੀ ਦਾ ਕੰਮ ਜੋ ਅਸੀਂ ਯੂਨਿਟਾਂ ਤੇ ਕਰਦੇ ਹਾਂ, ਉਹ ਕਲਾਕਾਰੀ ਹੈ, ਮਾਸਟਰ ਕਾਰੀਗਰ ਦਾ ਕੰਮ ਜੋ ਅਸੀਂ ਤੁਹਾਨੂੰ ਤੇ 700 ਤੋਂ ਵੱਧ ਵੀਡੀਓਜ਼ ਵਿੱਚ ਦਿਖਾਇਆ ਹੈ। ਹਰ ਜਗ੍ਹਾ ਅਸੀਂ ਇਹ ਦਿਖਾਇਆ ਹੈ ਅਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਲੋਕ ਦੁਬਾਰਾ ਨੱਕਾਸ਼ੀ ਵਾਲੇ ਫਰਨੀਚਰ ਨੂੰ ਪਿਆਰ ਕਰ ਰਹੇ ਹਨ। ਜੇਕਰ ਤੁਸੀਂ ਮਾਰਕੀਟ ਦੀ ਜਾਂਚ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਸਾਰੇ ਨੱਕਾਸ਼ੀ ਕਰਨ ਵਾਲੇ ਲੋਕਾਂ ਨੂੰ ਵਧੇਰੇ ਕੰਮ ਮਿਲ ਰਿਹਾ ਹੈ ਅਤੇ ਇਹ ਕਿਤੇ ਨਾ ਕਿਤੇ ਹੋਇਆ ਹੈ ਕਿਉਂਕਿ ਅਗਜ਼ਨੀ ਇਸ ਕਲਾ ਨੂੰ ਦੁਨੀਆ ਭਰ ਵਿੱਚ ਪ੍ਰਮੋਟ ਕਰ ਰਹੀ ਹੈ। ਇਸ ਯੂਨਿਟ ਦੇ ਨਾਲ ਇੱਕ ਹੋਰ ਦਿਲਚਸਪ ਚੀਜ਼ ਇੱਕ ਪੂਰੀ ਲੰਬਾਈ ਡਰੈਸਿੰਗ ਫਰੇਮ ਹੈ। ਜਦੋਂ ਔਰਤਾਂ ਸਾਡੇ ਘਰ, ਸਾਡੇ ਘਰ ਦੀਆਂ ਰਾਣੀਆਂ, ਉਹ ਕੱਪੜੇ ਪਾਉਂਦੀਆਂ ਹਨ ਤਾਂ ਉਹਨਾਂ ਨੂੰ ਪੂਰਾ ਦ੍ਰਿਸ਼ਟੀਕੋਣ ਚਾਹੀਦਾ ਹੈ। ਆਮ ਤੌਰ ਤੇ ਪਹਿਰਾਵੇ ਦਾ ਹੇਠਲਾ ਹਿੱਸਾ ਸਭ ਤੋਂ ਮਹੱਤਵਪੂਰਨ ਖੇਤਰ ਜਿਨ੍ਹਾਂ ਨੂੰ ਸਹੀ ਢੰਗ ਨਾਲ ਕਰਨ ਦੀ ਜ਼ਰੂਰਤ ਹੈ ਅਤੇ ਜਦੋਂ ਸਾਡੇ ਕੋਲ ਅੱਧਾ ਸ਼ੀਸ਼ਾ ਹੁੰਦਾ ਹੈ ਤਾਂ ਇਹ ਕਈ ਵਾਰ ਬਹੁਤ ਮੁਸ਼ਕਲ ਹੋ ਜਾਂਦਾ ਹੈ ਜਾਂ ਤਾਂ ਸਾਨੂੰ ਬਹੁਤ ਪਿੱਛੇ ਜਾਣਾ ਪੈਂਦਾ ਹੈ ਪੂਰੀ ਦਿੱਖ ਪ੍ਰਾਪਤ ਕਰਨ ਲਈ। ਇਸ ਲਈ ਉਹਨਾਂ ਮਾਮਲਿਆਂ ਵਿੱਚ ਇਹ ਪੂਰੇ ਦੇ ਸ਼ੀਸ਼ੇ ਅਸਲ ਵਿੱਚ ਲੋੜੀਂਦੇ ਹਨ। ਅਤੇ ਇੱਥੇ ਤੁਸੀਂ ਸ਼ੀਸ਼ੇ ਵਿੱਚ ਦੇਖ ਸਕਦੇ ਹੋ, ਮੈਨੂੰ ਪੂਰਾ ਦਿੱਖ ਮਿਲ ਰਿਹਾ ਹੈ। ਅਤੇ ਇਹ ਇੱਕ ਪੂਰੇ ਦ੍ਰਿਸ਼ ਸ਼ੀਸ਼ੇ ਬਾਰੇ ਸਭ ਤੋਂ ਵਧੀਆ ਹਿੱਸਾ ਹੈ। ਅਸੀਂ ਤੁਹਾਨੂੰ ਕਈ ਡਿਜ਼ਾਈਨ ਪ੍ਰਦਾਨ ਕਰ ਸਕਦੇ ਹਾਂ। ਸਾਡੇ ਕੋਲ ਬਹੁਤ ਸਾਰੇ ਡਿਜ਼ਾਈਨ ਹਨ। ਇਸ ਲਈ ਜੇਕਰ ਤੁਸੀਂ ਇਸ ਤਰ੍ਹਾਂ ਦੀ ਕੋਈ ਚੀਜ਼ ਲੱਭ ਰਹੇ ਹੋ ਤਾਂ ਅਸੀਂ ਤੁਹਾਨੂੰ ਉਹ ਪ੍ਰਦਾਨ ਕਰ ਸਕਦੇ ਹਾਂ। ਦੂਜੀ ਚੀਜ਼ ਇੱਕ ਟੀਵੀ ਯੂਨਿਟ ਹੈ। ਟੀਵੀ ਯੂਨਿਟ ਡਰੈਸਿੰਗ ਯੂਨਿਟ ਨਾਲ ਮੇਲ ਖਾਂਦਾ ਹੈ ਅਤੇ ਇਸ ਲਈ ਦੁਬਾਰਾ ਉਸ ਆਕਾਰ ਦੀ ਲੋੜ ਹੈ ਜੋ ਤੁਸੀਂ ਚਾਹੁੰਦੇ ਹੋ ਅਤੇ ਉਚਾਈ ਜੋ ਤੁਸੀਂ ਚਾਹੁੰਦੇ ਹੋ। ਇਹ ਕਈ ਦਰਾਜ਼ ਹੋ ਸਕਦੇ ਹਨ ਜੋ ਤੁਹਾਡੀ ਲੋੜ ਅਨੁਸਾਰ ਅਸੀਂ ਤੁਹਾਨੂੰ ਉਹ ਪ੍ਰਦਾਨ ਕਰ ਸਕਦੇ ਹਾਂ। ਹੁਣ ਬੈੱਡਰੂਮ ਤੋਂ ਚੱਲਦੇ ਹੋਏ ਮੈਂ ਡਾਈਨਿੰਗ ਏਰੀਆ ਵਿੱਚ ਜਾਵਾਂਗਾ। ਇੱਥੇ ਸਾਡੇ ਕੋਲ 8 ਸੀਟਰ ਡਾਈਨਿੰਗ ਹੈ ਅਤੇ ਸਾਡੇ ਸਭ ਤੋਂ ਭਾਰੇ ਡਾਈਨਿੰਗ ਡਿਜ਼ਾਈਨਾਂ ਵਿੱਚੋਂ ਇੱਕ ਹੈ ਜੋ ਮੈਂ ਤੁਹਾਨੂੰ ਹੁਣ ਤੱਕ ਦਿਖਾਇਆ ਹੈ। ਇਸ ਡਾਈਨਿੰਗ ਵਿੱਚ ਸਾਡੇ ਕੋਲ ਇੱਕ ਬਹੁਤ ਭਾਰੀ ਮੇਜ਼ ਹੈ। ਮੈਂ ਮੇਜ਼ ਤੇ ਜਾਵਾਂਗਾ। ਪਹਿਲਾਂ ਮੈਂ ਤੁਹਾਨੂੰ ਕੁਰਸੀ ਦਿਖਾਵਾਂਗਾ ਅਤੇ ਇੱਥੇ ਕੁਰਸੀ, ਜੇ ਤੁਸੀਂ ਦੇਖਦੇ ਹੋ, ਇੱਕ ਪੂਰੀ ਪਿੱਠ ਹੈ। ਜ਼ਮੀਨ ਤੋਂ ਸਿਖਰ ਤੱਕ ਇੱਕ ਸਿੰਗਲ ਪਿੱਠ। ਆਮ ਤੌਰ ਤੇ ਕੁਰਸੀਆਂ ਵਿੱਚ ਸਾਡੇ ਕੋਲ ਚਾਰ ਪੈਰਾਂ ਦੀ ਧਾਰਨਾ ਹੈ। ਇਹ ਇਸ ਵਿੱਚ ਇੱਕ ਵੱਖਰੀ ਧਾਰਨਾ ਹੈ ਅਤੇ ਇੱਥੇ ਕਰਵ, ਤੁਸੀਂ ਪਿਛਲੇ ਕਰਵ ਨੂੰ ਚੰਗੀ ਤਰ੍ਹਾਂ ਕਰਵਡ ਕੁਰਸੀ, ਉੱਚੀ ਉੱਖਰੀ ਕੁਰਸੀ ਅਤੇ ਡਬਲ ਨੱਕਾਸ਼ੀ ਦੇਖ ਸਕਦੇ ਹੋ। ਮੂਹਰਲੇ ਪਾਸੇ ਦੇ ਨਾਲ-ਨਾਲ ਯੂਨਿਟ ਦੇ ਪਿਛਲੇ ਪਾਸੇ ਨੱਕਾਸ਼ੀ ਅਤੇ ਸਾਡੇ ਸਭ ਤੋਂ ਵੱਧ ਵਿਕਣ ਵਾਲੇ, ਸਭ ਤੋਂ ਵੱਧ ਪਸੰਦ ਕੀਤੇ ਗਏ ਮਾਡਲਾਂ ਵਿੱਚੋਂ ਇੱਕ। ਅਤੇ ਇਹ ਖਾਸ ਭੋਜਨ ਜੋ ਅਸੀਂ ਅਮਰੀਕਾ ਨੂੰ ਭੇਜਿਆ ਹੈ, ਅਸੀਂ ਘਾਨਾ ਭੇਜਿਆ ਹੈ, ਅਸੀਂ ਤੰਜ਼ਾਨੀਆ ਭੇਜਿਆ ਹੈ, ਓਮਾਨ ਵਿੱਚ, ਅਸੀਂ ਮੱਧ ਪੂਰਬ ਦੇ ਹੋਰ ਦੇਸ਼ਾਂ ਵਿੱਚ ਭੇਜਿਆ ਹੈ ਅਤੇ ਮੈਨੂੰ ਲੱਗਦਾ ਹੈ ਕਿ ਅਸੀਂ ਇੱਕ ਆਸਟ੍ਰੇਲੀਆ ਨੂੰ ਵੀ ਭੇਜਿਆ ਹੈ ਅਤੇ ਭਾਰਤ ਵਿੱਚ ਅਸੀਂ ਭੁਵਨੇਸ਼ਵਰ ਤੋਂ ਕੇਰਲਾ ਤੋਂ ਉੱਤਰ ਪੂਰਬ ਤੱਕ ਲਗਭਗ ਹਰ ਹਿੱਸੇ ਵਿੱਚ ਭੇਜਿਆ ਹੈ।
ਡਿਜ਼ਾਈਨ।
ਤੁਹਾਨੂੰ ਇੱਕ ਬਹੁਤ ਹੀ ਭਾਰੀ ਡਿਜ਼ਾਈਨ, ਹਰ ਪਾਸੇ ਬਹੁਤ ਭਾਰੀ ਲੱਤਾਂ ਦੇਖ ਸਕਦੇ ਹੋ। ਲੱਤ ਦੀ ਚੌੜਾਈ ਦੇਖੋ, ਇੱਕ ਬਹੁਤ ਭਾਰੀ ਲੱਤ ਅਤੇ ਇਹ ਠੋਸ ਲੱਕੜ ਹੈ, ਪੂਰੀ ਠੋਸ ਲੱਕੜ। ਇਹ ਖੋਖਲਾ ਨਹੀਂ ਹੈ।
ਅਤੇ ਇਸ ਡਾਈਨਿੰਗ ਸੈੱਟ ਵਿੱਚ ਮਾਸਟਰ ਚੇਅਰ ਨਹੀਂ ਹੈ, ਇਸ ਲਈ ਸਾਰੀਆਂ ਕੁਰਸੀਆਂ ਇੱਕੋ ਜਿਹੀਆਂ ਹਨ। ਅਤੇ ਸਿਖਰ ਇੱਕ ਗਲਾਸ ਲਈ ਹੈ। ਇਸ ਵੀਡੀਓ ਵਿੱਚ ਤੁਹਾਨੂੰ ਬਹੁਤ ਸਾਰੇ ਐਨਕਾਂ ਅਤੇ ਸ਼ੀਸ਼ੇ ਮਿਲਣਗੇ, ਕਿਉਂਕਿ ਇਹ ਫਰਨੀਚਰ ਸਾਡੇ ਕਾਫੀ ਨੇੜੇ ਜਾ ਰਿਹਾ ਹੈ। ਇਸ ਲਈ ਗਾਹਕਾਂ ਦੀ ਬੇਨਤੀ ਤੇ ਅਤੇ ਗਾਹਕਾਂ ਦੇ ਜੋਖਮ ਤੇ ਅਸੀਂ ਸਾਰੀਆਂ ਨਾਜ਼ੁਕ ਚੀਜ਼ਾਂ ਪ੍ਰਦਾਨ ਕੀਤੀਆਂ ਹਨ ਜੋ ਅਸੀਂ ਆਮ ਤੌਰ ਤੇ ਪ੍ਰਦਾਨ ਨਹੀਂ ਕਰਦੇ ਹਾਂ। ਇਹ ਚੀਜ਼ਾਂ ਸਥਾਨਕ ਤੌਰ ਤੇ ਆਸਾਨੀ ਨਾਲ ਖਰੀਦੀਆਂ ਜਾ ਸਕਦੀਆਂ ਹਨ ਅਤੇ ਤੁਸੀਂ ਇਸ ਨੂੰ ਉੱਥੇ ਰੱਖ ਸਕਦੇ ਹੋ। ਤਾਂ ਡਾਈਨਿੰਗ ਸੈੱਟ ਦੇ ਨਾਲ-ਨਾਲ ਜੋਖਮ ਕਿਉਂ ਲਓ? ਸਾਡੇ ਕੋਲ ਇੱਕ ਕਰੌਕਰੀ ਯੂਨਿਟ ਹੈ ਅਤੇ ਫਿਰ ਕਰੌਕਰੀ ਡਿਜ਼ਾਈਨ ਵਿੱਚ ਇੱਕ ਮਾਸਟਰਪੀਸ ਹੈ। ਚਾਰ ਦਰਵਾਜ਼ੇ ਵਾਲੀ ਕਰੌਕਰੀ ਅਤੇ ਡਿਜ਼ਾਈਨ ਨਾਲ ਮੇਲ ਖਾਂਦੀ ਹੈ, ਜੋ ਸਾਡੇ ਕੋਲ ਦੁਬਾਰਾ ਆਫ ਵਾਈਟ ਅਤੇ ਗੋਲਡ ਵਿੱਚ ਹੈ, ਜੋ ਗਾਹਕ ਦੁਆਰਾ ਚੁਣੇ ਗਏ ਡਿਜ਼ਾਈਨ ਨੂੰ ਉਜਾਗਰ ਕਰਦੀ ਹੈ। ਅਤੇ ਇੱਕ ਵਧੀਆ ਦਿੱਖ ਵਾਲਾ ਡਿਜ਼ਾਈਨ ਜੋ ਡਾਈਨਿੰਗ ਸੈੱਟ ਦੇ ਨਾਲ ਜਾਂਦਾ ਹੈ। ਅੱਗੇ ਵਧਦੇ ਹੋਏ ਮੈਂ ਤੁਹਾਨੂੰ ਇੱਥੇ ਲਿਵਿੰਗ ਰੂਮ ਸੈੱਟ ਦਿਖਾਵਾਂਗਾ। ਇਹ 3 ਤੋਂ 2 2 ਦੇ ਨਾਲ ਇੱਕ 3 ਸੀਟਰ ਹੈ। ਸੀਟਰ ਅਤੇ ਡਬਲ ਕਾਰਵਿੰਗ ਦੁਬਾਰਾ ਸਾਡੇ ਸਭ ਤੋਂ ਭਾਰੀ ਨੱਕਾਸ਼ੀ ਵਾਲੇ ਡਿਜ਼ਾਈਨਾਂ ਵਿੱਚੋਂ ਇੱਕ। ਇਹ ਮੈਂ ਤੁਹਾਨੂੰ ਐਂਟੀਕ ਸੋਨੇ ਵਿੱਚ ਦਿਖਾਇਆ ਹੈ। ਅਸੀਂ ਇਸ ਨੂੰ ਕੁਦਰਤੀ ਫਿਨਿਸ਼ ਵਿੱਚ ਕੀਤਾ ਹੈ। ਅਸੀਂ ਇਸ ਨੂੰ ਕਾਪਰ ਫਿਨਿਸ਼ ਆਫ ਸਫੇਦ ਚਿੱਟੇ ਵਿੱਚ ਕੀਤਾ ਹੈ। ਇੱਥੇ ਕਈ ਰੰਗਾਂ ਦੇ ਕਈ ਸ਼ੇਡਾਂ ਅਤੇ ਮਲਟੀਪਲ ਫੈਬਰਿਕ ਵਿਕਲਪਾਂ ਨੂੰ ਦੇਖਦੇ ਹੋਏ ਅਤੇ ਦੁਬਾਰਾ ਇਹ ਵੀ ਅਸੀਂ ਭਾਰਤ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਭੇਜਿਆ ਹੈ। ਭਾਰਤ ਤੋਂ ਬਾਹਰ ਜੇਕਰ ਤੁਸੀਂ ਭਾਰੀ ਨੱਕਾਸ਼ੀ ਵਾਲੇ ਸੋਫੇ ਦੀ ਤਲਾਸ਼ ਕਰ ਰਹੇ ਹੋ, ਤਾਂ ਇਹ ਸਭ ਤੋਂ ਵੱਧ ਪਸੰਦ ਕੀਤਾ ਜਾਣ ਵਾਲਾ ਡਿਜ਼ਾਈਨ ਹੈ। ਕਲਾਇੰਟ ਦੁਆਰਾ ਚੁਣਿਆ ਗਿਆ ਫੈਬਰਿਕ ਅਤੇ ਸਾਗ ਦੀ ਲੱਕੜ ਵਿੱਚ ਦੁਬਾਰਾ ਚਿੱਟੇ ਅਤੇ ਸੋਨੇ ਨੂੰ ਹਾਈਲਾਈਟ ਕੀਤਾ ਜਾਂਦਾ ਹੈ ਅਤੇ ਇਸ ਵਿੱਚ ਦੋ ਸਾਈਡ ਟੇਬਲ ਅਤੇ ਇੱਕ ਵੱਡਾ ਸੈਂਟਰ ਟੇਬਲ ਸ਼ਾਮਲ ਹੁੰਦਾ ਹੈ। ਲੋੜ ਅਨੁਸਾਰ ਦੁਬਾਰਾ ਗਲਾਸ ਸਿਖਰ ਤੇ ਹੈ, ਜਿਵੇਂ ਕਿ ਗਾਹਕ ਚਾਹੁੰਦਾ ਸੀ, ਅਤੇ ਅਸੀਂ ਇਹ ਪ੍ਰਦਾਨ ਕੀਤਾ ਹੈ। ਕਿਉਂਕਿ ਸਥਾਨ ਕਾਫੀ ਨੇੜੇ ਹੈ, ਇਸ ਲਈ ਇਹ ਇਸ ਦੇ ਨਾਲ ਚੱਲ ਰਿਹਾ ਹੈ। ਇੱਕ ਹੋਰ ਚੀਜ਼ ਜੋ ਹੋਰ ਸੁੰਦਰਤਾ ਵਧਾ ਸਕਦੀ ਹੈ, ਅਸਲ ਵਿੱਚ ਤੁਹਾਡੇ ਲਿਵਿੰਗ ਰੂਮ ਵਿੱਚ ਅਦਭੁਤ ਸੁੰਦਰਤਾ ਇੱਕ ਝੂਲਾ ਹੈ। ਜਦੋਂ ਤੁਸੀਂ ਲਿਵਿੰਗ ਰੂਮ ਸੈੱਟ ਦੇ ਨਾਲ ਇੱਕ ਝੂਲਾ ਪਾਉਂਦੇ ਹੋ, ਤਾਂ ਇਹ ਕਮਰੇ ਦੀ ਪੂਰੀ ਸਜਾਵਟ ਨੂੰ ਬਦਲ ਦਿੰਦਾ ਹੈ। ਜਦੋਂ ਅਸੀਂ ਲਿਵਿੰਗ ਰੂਮ ਬਾਰੇ ਗੱਲ ਕਰ ਰਹੇ ਹੁੰਦੇ ਹਾਂ, ਤਾਂ ਲੋਕ ਅੰਦਰੂਨੀ ਮੁੰਡੇ ਜਾਂ ਆਰਕੀਟੈਕਟ ਆਮ ਤੌਰ ਤੇ ਬਹੁਤ ਵੱਖਰੀਆਂ ਧਾਰਨਾਵਾਂ ਦਾ ਸੁਝਾਅ ਦਿੰਦੇ ਹਨ। ਬੈੱਡਰੂਮ ਤੁਹਾਡੀ ਆਪਣੀ ਜਗ੍ਹਾ ਹੈ ਜਿੱਥੇ ਤੁਸੀਂ ਖੁਦ ਜਾਂਦੇ ਹੋ। ਮਹਿਮਾਨ ਆਮ ਤੌਰ ਤੇ ਬੈੱਡਰੂਮ ਵਿੱਚ ਨਹੀਂ ਜਾਂਦੇ ਹਨ। ਪਰ ਲਿਵਿੰਗ ਰੂਮ, ਲਿਵਿੰਗ ਏਰੀਆ ਉਹ ਜਗ੍ਹਾ ਹੈ ਜੋ ਤੁਹਾਨੂੰ ਪਰਿਭਾਸ਼ਿਤ ਕਰਦੀ ਹੈ, ਕਿਉਂਕਿ ਜੋ ਲੋਕ ਤੁਹਾਡੇ ਸਥਾਨ ਤੇ ਆਉਂਦੇ ਹਨ, ਉਹ ਲਿਵਿੰਗ ਰੂਮ ਵਿੱਚ ਆਉਂਦੇ ਹਨ ਅਤੇ ਉਹ ਤੁਹਾਡੇ ਦੁਆਰਾ ਉੱਥੇ ਰੱਖੇ ਗਏ ਫਰਨੀਚਰ ਦੁਆਰਾ ਤੁਹਾਡਾ ਨਿਰਣਾ ਕਰਦੇ ਹਨ। ਅਤੇ ਜਦੋਂ ਤੁਹਾਡੇ ਕੋਲ ਇਸ ਤਰ੍ਹਾਂ ਦਾ ਅਦਭੁਤ ਸੰਕਲਪ ਹੈ, ਮੈਨੂੰ ਯਕੀਨ ਹੈ ਕਿ ਹਰ ਕੋਈ ਤੁਹਾਡੇ ਫਰਨੀਚਰ ਦੀ ਚੋਣ ਤੋਂ ਬਹੁਤ ਖੁਸ਼ ਅਤੇ ਪ੍ਰਸ਼ੰਸਾਯੋਗ ਹੋਵੇਗਾ ਅਤੇ ਉਹ ਹੈਰਾਨ ਹੋਣਗੇ ਕਿ ਤੁਸੀਂ ਅਜਿਹੇ ਸ਼ਾਨਦਾਰ ਸੰਕਲਪਾਂ ਬਾਰੇ ਕਿਵੇਂ ਸੋਚ ਸਕਦੇ ਹੋ। ਲਿਵਿੰਗ ਰੂਮ ਫਰਨੀਚਰ ਹੋ ਸਕਦਾ ਹੈ ਸੋਫੇ ਦੇ ਨਾਲ ਤੁਸੀਂ ਸਿਰਫ ਹੈਂਡਲਜ਼ ਦੇ ਬਿਨਾਂ ਦੀਵਾਨ, ਇੱਕ ਓਟੋਮੈਨ ਬੈਕ ਸੈਟੀ ਲਈ ਜਾ ਸਕਦੇ ਹੋ। ਇਹ ਸਾਰੇ ਵਿਕਲਪ ਮੈਂ ਪਹਿਲਾਂ ਹੀ ਵੱਖ-ਵੱਖ ਰੰਗਾਂ, ਸ਼ੇਡਾਂ, ਡਿਜ਼ਾਈਨਾਂ, ਫੈਬਰਿਕਸ ਅਤੇ ਸੰਕਲਪਾਂ ਵਿੱਚ ਕਈ ਵਾਰ ਦਿਖਾ ਚੁੱਕੇ ਹਾਂ। ਜੇਕਰ ਤੁਸੀਂ ਇਹ ਦੇਖਣਾ ਚਾਹੁੰਦੇ ਹੋ ਕਿ ਇਹ ਚੀਜ਼ਾਂ ਗਾਹਕ ਦੇ ਸਥਾਨ ਤੇ ਪਹੁੰਚਣ ਤੇ ਕਿਵੇਂ ਦਿਖਾਈ ਦਿੰਦੀਆਂ ਹਨ, ਤਾਂ ਤੁਸੀਂ ਸਾਡੀ ਵੈਬਸਾਈਟ ਤੇ ਪ੍ਰਸ਼ੰਸਾ ਪੱਤਰ ਭਾਰ ਦੀ ਜਾਂਚ ਕਰ ਸਕਦੇ ਹੋ ਅਤੇ ਤੁਹਾਨੂੰ ਸੈਂਕੜੇ ਅਤੇ ਸੈਂਕੜੇ ਸ਼ਾਨਦਾਰ ਤਸਵੀਰਾਂ, ਸ਼ਾਨਦਾਰ ਡਿਜ਼ਾਈਨ ਮਿਲਣਗੇ। ਇੱਕ ਵਾਰ ਜਦੋਂ ਉਹ ਗਾਹਕ ਦੇ ਸਥਾਨ ਤੇ ਪਹੁੰਚ ਜਾਂਦੇ ਹਨ, ਤਾਂ ਉਹ ਅਸਲ ਵਿੱਚ ਬਹੁਤ ਹੀ ਅਦਭੁਤ ਦਿਖਾਈ ਦਿੰਦੇ ਹਨ, ਕਿਉਂਕਿ ਪਰਦਿਆਂ ਅਤੇ ਗਲੀਚਿਆਂ ਅਤੇ ਵੱਖ-ਵੱਖ ਫਰਸ਼ਾਂ ਅਤੇ ਵੱਖਰੀਆਂ ਕੰਧਾਂ ਦੇ ਨਾਲ ਸੈਟਿੰਗ ਦੇ ਨਾਲ ਹਰ ਚੀਜ਼ ਉਸ ਤੋਂ ਬਿਲਕੁਲ ਵੱਖਰੀ ਦਿਖਾਈ ਦਿੰਦੀ ਹੈ ਜੋ ਅਸੀਂ ਇੱਥੇ ਸਾਧਾਰਨ ਸੈਟਅਪ ਵਿੱਚ ਦਿਖਾ ਰਹੇ ਹਾਂ, ਕਾਫੀ ਸਧਾਰਨ ਸੈਟਅਪ ਵਿੱਚ ਅਤੇ ਪਾਸਿਆਂ ਤੇ ਬੈਠੇ ਕਈ ਆਈਟਮਾਂ ਦੇ ਨਾਲ। ਇਹ ਇਕਾਈਆਂ, ਇਸ ਕਿਸਮ ਦਾ ਫਰਨੀਚਰ ਬਣਾਉਣਾ ਆਸਾਨ ਨਹੀਂ ਹੈ। ਬਹੁਤ ਸਮਾਂ ਲੱਗਦਾ ਹੈ, ਬਹੁਤ ਸਾਰਾ ਤਜਰਬਾ, ਬਹੁਤ ਸਾਰੀ ਕਲਾ ਅਤੇ ਇਸ ਕਿਸਮ ਦਾ ਹਿੱਸਾ। ਮੈਨੂੰ ਯਕੀਨ ਹੈ ਕਿ ਤੁਹਾਨੂੰ ਇਹ ਆਸਾਨੀ ਨਾਲ ਨਹੀਂ ਮਿਲਿਆ।
ਅਤੇ ਸਭ
ਤੋਂ ਵਧੀਆ ਹਿੱਸਾ ਬੇਸਪੋਕ ਹੈ, ਤੁਹਾਡੀ ਪਸੰਦ ਦੇ ਅਨੁਸਾਰ, ਤੁਹਾਡੀ ਪਸੰਦ ਦੇ ਅਨੁਸਾਰ ਅਨੁਕੂਲ ਹੈ। ਜਦੋਂ ਤੁਸੀਂ ਅਜਿਹੇ ਲਗਜ਼ਰੀ ਸੈਟਅਪ ਲਈ ਜਾ ਰਹੇ ਹੋ, ਅਜਿਹਾ ਇੱਕ ਵੱਖਰਾ ਸੈਟਅਪ ਜੋ ਅਸੀਂ ਫਿਲਮਾਂ, ਸ਼ੋਜ਼ ਜਾਂ ਬਹੁਤ ਹੀ ਉੱਚ ਅੰਤ ਵਿੱਚ ਦੇਖਿਆ ਹੈ, ਮੱਧ ਪੂਰਬ ਵਿੱਚ ਜਾਂ ਭਾਰਤ ਤੋਂ ਬਾਹਰ ਸਟੋਰ, ਕਿਉਂਕਿ ਇਹ ਯੂਨਿਟ ਆਮ ਤੌਰ ਤੇ ਭਾਰਤ ਵਿੱਚ ਸ਼ੋਰੂਮਾਂ ਵਿੱਚ ਪ੍ਰਦਰਸ਼ਿਤ ਨਹੀਂ ਹੁੰਦੇ ਹਨ, ਇਸ ਲਈ ਤੁਸੀਂ ਭਾਰਤ ਤੋਂ ਬਾਹਰ ਵੱਖ-ਵੱਖ ਉੱਚ ਅੰਤ ਦੇ ਸ਼ੋਰੂਮਾਂ ਵਿੱਚ ਦੇਖ ਸਕਦੇ ਹੋ। ਬਹੁਤ ਭਾਰੀ ਉਕਰੀ ਹੋਈ ਹੈ ਅਤੇ ਸੋਨੇ ਦੇ ਪੱਤਿਆਂ ਦੇ ਨਾਲ ਸੋਨੇ ਦੀ ਹਾਈਲਾਈਟਿੰਗ ਹੈ ਅਤੇ ਅਸੀਂ ਇਸ ਨੂੰ ਦੁਨੀਆ ਭਰ ਵਿੱਚ ਭੇਜ ਰਹੇ ਹਾਂ। ਜੇਕਰ ਤੁਹਾਨੂੰ ਇਸ ਕਿਸਮ ਦਾ ਫਰਨੀਚਰ ਪਸੰਦ ਹੈ, ਤਾਂ ਤੁਸੀਂ ਇਸ ਤਰ੍ਹਾਂ ਦੀ ਕੋਈ ਚੀਜ਼ ਲੱਭ ਰਹੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਨੂੰ ਤੁਹਾਡੀ ਜ਼ਰੂਰਤ ਬਾਰੇ ਗੱਲ ਕਰਨ ਵਿੱਚ ਖੁਸ਼ੀ ਹੋਵੇਗੀ। ਅਸੀਂ ਤੁਹਾਡੇ ਸਵਾਦ ਅਤੇ ਤੁਹਾਡੀ ਪਸੰਦ ਦੇ ਅਨੁਸਾਰ, ਤੁਹਾਡੀ ਲੋੜ ਅਨੁਸਾਰ ਜੋ ਤੁਸੀਂ ਚਾਹੁੰਦੇ ਹੋ, ਬਣਾ ਸਕਦੇ ਹਾਂ। ਉਮੀਦ ਹੈ ਕਿ ਤੁਹਾਨੂੰ ਸਾਡਾ ਕੰਮ ਪਸੰਦ ਆਵੇ।
ਇਹ ਸਭ ਹੱਥ ਦੀ ਨੱਕਾਸ਼ੀ ਹੈ, ਕਾਰੀਗਰਾਂ ਦਾ ਕੰਮ, ਮਾਸਟਰ ਕਾਰੀਗਰਾਂ ਦਾ ਕੰਮ ਹੈ ਅਤੇ ਇਸ ਵਿੱਚ ਸਥਾਨਕ ਮਜ਼ਦੂਰਾਂ, ਸਥਾਨਕ ਲੋਕਾਂ ਦੀ ਬਹੁਤ ਮਿਹਨਤ ਸ਼ਾਮਲ ਹੈ।
ਕਲਾ ਜੋ ਸਾਡੇ ਸ਼ਹਿਰ ਨਾਲ ਸੰਬੰਧਿਤ ਹੈ, ਸਥਾਨਕ ਕਲਾ ਜੋ ਗਲੋਬਲ ਜਾ ਰਹੀ ਹੈ। ਤੁਹਾਡਾ ਧੰਨਵਾਦ।